ਖਰੜ ਸੀਆਈਏ ਸਟਾਫ ਨੇ ਦੋ ਨਿਹੰਗ ਕੀਤੇ ਕਾਬੂ। ਮੇਰਠ ਤੋਂ 66,000 ਰੁਪਏ ਦਾ ਖਰੀਦ ਕੇ ਲੈ ਕੇ ਆਏ ਸੀ ਅਸਲਾ। ਪੁਲਿਸ ਦੇ ਅਫਸਰਾਂ ਨੇ ਪ੍ਰੈਸ ਕਾਨਫਰੰਸ ਕਰ ਮਾਮਲੇ ਬਾਰੇ ਦਿੱਤੀ ਜਾਣਕਾਰੀ। ਖਰੜ ਸੀਆਈਏ ਸਟਾਫ ਵੱਲੋਂ ਦੋ ਨਿਹੰਗ ਸਿੰਘਾਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਕੋਲੋਂ ਅਸਲਾ ਵੀ ਬਰਾਮਦ ਕੀਤਾ ਗਿਆ ਹੈ। ਡੀਐਸਪੀ ਨੇ ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰਦੇ ਹੋਏ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਦੋ ਨਿਹੰਗ, ਉਹਨਾਂ ਕੋਲ ਅਸਲਾ ਮਿਲ ਸਕਦਾ ਹੈ, ਜਿਸ ਨੂੰ ਲੈ ਕੇ ਭਾਗੋ ਮਾਜਰਾ ਟੋਲ ਪਲਾਜ਼ਾ ਦੇ ਕੋਲ ਖਰੜ ਸੀਆਈਏ ਸਟਾਫ ਵੱਲੋਂ ਨਾਕੇਬੰਦੀ ਕੀਤੀ ਗਈ ਸੀ ਅਤੇ ਨਾਕੇਬੰਦੀ ਦੇ ਦੌਰਾਨ ਇਹਨਾਂ ਦੋਨੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਡੀਐਸਪੀ ਮੈਡਮ ਨੇ ਇਹ ਵੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ 66,000 ਰੁਪਏ ਦੀ ਨਕਦੀ ਦੇ ਕੇ ਮੇਰਠ ਤੋਂ ਇਹ ਅਸਲਾ ਖਰੀਦ ਕੇ ਲੈ ਕੇ ਆਏ ਸਨ। ਉਹਨਾਂ ਦੱਸਿਆ ਕਿ ਹੁਣ ਆਰੋਪੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਿਲ ਕੀਤਾ ਜਾਵੇਗਾ ਅਤੇ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਰ ਇਹਨਾਂ ਨੇ ਹੋਰ ਕੀ ਕੀ ਕੰਮ ਕੀਤਾ ਹੈ ਤੇ ਅਸਲਾ ਕਿੱਥੋਂ ਲੈ ਕੇ ਆਏ ਸੀ। ਉਹਨਾਂ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਨੇ ਕੁਝ ਪੇਮੈਂਟ UPI ਦੇ ਨਾਲ ਕੀਤੀ ਹੈ, ਜਿਸ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ। ਕੀ ਕਹਿਣਾ ਡੀਐਸਪੀ ਮੈਡਮ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸੀਆਈਏ ਸਟਾਫ ਨੂੰ ਇੱਕ ਇਤਲਾ ਮਿਲੀ ਸੀਗੀ ਕਿ ਕੋਈ ਦੋ ਪਰਸਨ ਹੈ ਜੋ ਇਲੀਗਲ ਵੈਪਨ ਕੀ ਸਮਗਲਿੰਗ ਕਰਦੇ ਹੋ ਸਕਦੇ ਹੈ। ਤਾਂ ਜਦੋਂ ਸਾਨੂੰ ਇਹ ਇਤਲਾ ਮਿਲੀ ਤੇ ਸਾਡੀ ਟੀਮ ਨੇ ਟੋਲ ਪਲਾਜ਼ਾ ਭਾਗੋ ਮਾਜਰਾ ਨੇੜੇ ਇੱਕ ਨਾਕਾ ਲਾਇਆ ਤੇ ਫਿਰ ਦੋ ਪਰਸਨ ਜਿਹੜੇ ਕਿ ਨਿਹੰਗ ਸੀਗੇ, ਉਹਨਾਂ ਦੇ ਕੋਲੋਂ ਤਿੰਨ 315 ਬੋਰ ਦੀ ਪਿਸਟਲਸ ਉਹਨਾਂ ਦੇ ਕੋਲੋਂ ਰਿਕਵਰ ਹੋਈ। ਫਿਰ ਉਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਇੱਕ ਜੋ ਪਰਸਨ ਸੀਗਾ ਉਹ ਜੁਵੇਨਾਈਲ ਹੋਣ ਕਾਰਨ ਉਹਨੂੰ ਫਿਰ ਅਸੀਂ ਜੁਵੇਨਾਈਲ ਜਸਟਿਸ ਬੋਰਡ ਦੇ ਸਾਹਮਣੇ ਪੇਸ਼ ਕਰਾ ਕੇ ਉਹਨੂੰ ਫਿਰ ਅਸੀਂ ਕਰੈਕਟਿਵ ਹੋਮ ਭੇਜਿਆ। ਤੇ ਦੂਜਾ ਜੋ ਪਰਸਨ ਸੀਗਾ, ਉਹਦਾ ਨਾਂ ਆਕਾਸ਼ਦੀਪ ਹੈਗਾ, ਜੋ ਪਿੱਛੋਂ ਤਲਵੰਡੀ ਜੱਲੇ ਖਾਨ ਦਾ ਰਹਿਣ ਵਾਲਾ ਹੈ, ਫਿਰੋਜ਼ਪੁਰ ਜ਼ਿਲ੍ਹੇ ਦਾ। ਤੇ ਇਹ ਦੋਨੋਂ ਪਰਸਨ ਨਿਹੰਗ ਸੀਗੇ ਤੇ ਦੋਨੋਂ ਹੀ ਪਰਸਨ ਯੂਪੀ ਦੇ ਮੇਰਠ ਤੋਂ ਇਹ ਇਲੀਗਲ ਵੈਪਨ ਨੂੰ ਲੈ ਕੇ ਆ ਰਹੇ ਸੀਗੇ। ਜੋ ਇਨੀਸ਼ੀਅਲ ਪੁੱਛਗਿੱਛ ਦੇ ਹਿਸਾਬ ਨਾਲ ਜੋ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੂੰ ਕਿਸੇ ਨੇ 66,000 ਰੁਪਏ ਦਿੱਤੇ ਸੀਗੇ ਤੇ ਇਹ ਤਿੰਨ ਪਿਸਟਲ ਲੈ ਕੇ ਆਏ ਹੈ। ਤੇ ਹੁਣ ਜੋ ਅੱਗੇ ਦੀ ਤਫਤੀਸ਼ ਹੈ, ਉਹ ਪਰਸਨ ਜਿਹਨੇ ਇਹਨਾਂ ਨੂੰ ਪੈਸੇ ਦਿੱਤੇ ਸੀਗੇ, ਜਿਹਨੇ ਆ ਤਿੰਨ ਵੈਪਨ ਮੰਗਾਏ, ਉਹਦਾ ਇੱਕ ਪਤਾ ਕਰਨਾ ਕਿ ਉਹ ਬੰਦੇ ਨੇ ਕਿਉਂ ਇਹਨਾਂ ਤੋਂ ਮੰਗਾਏ ਸੀਗੇ। ਤੇ ਦੂਜੀ ਜਿਹੜੀ ਗੱਲ ਹੈਗੀ, ਇਹਨਾਂ ਦੇ ਦੱਸਣ ਮੁਤਾਬਿਕ ਇਹ ਆਪਣੇ ਪਰਸਨਲ ਇਸਤੇਮਾਲ ਦੇ ਲਈ ਇਹ ਵੈਪਨ ਲੈ ਕੇ ਆਏ ਤੇ ਅੱਗੇ ਕੋਈ ਔਰ ਕ੍ਰਾਈਮ ਦਾ ਐਜ਼ ਸੱਚ ਇਹਨਾਂ ਦਾ ਕੋਈ ਮੋਟਿਵ ਨਹੀਂ ਸੀਗਾ। ਬਟ ਕਿਉਂਕਿ ਹਜੇ ਉਹ ਤੀਜਾ ਪਰਸਨ ਜਿਹਨੇ ਵੈਪਨ ਮੰਗਾਏ ਸੀਗੇ, ਉਹਦਾ ਹਜੇ ਪਤਾ ਕਰਨਾ ਬਾਕੀ ਹੈਗਾ ਤੇ ਹੋਰ ਅਗਰ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਹੋਈ ਪਾਈ ਜਾਂਦੀ ਹੈ ਤੇ ਫਿਰ ਉਹ ਅਸੀਂ ਪ੍ਰੈਸ ਨਾਲ ਅਸੀਂ ਸ਼ੇਅਰ ਕਰ ਦਾਂਗੇ।
ਤੇ ਰਹਿਣੇ ਵਾਲੇ ਕਿੱਥੋਂ ਦੇ ਆ ਜੀ?
ਇੱਕ ਫਿਰੋਜ਼ਪੁਰ ਦਾ ਜੀ ਆਕਾਸ਼ਦੀਪ ਤੇ ਦੂਜਾ ਪਰਸਨ ਜੁਵੈਨਾਈਲ ਹੈਗਾ।
ਪ੍ਰੀਮੀਅਮ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਵੀ ਜਿਹੜਾ ਥਰਡ ਪਰਸਨ ਉਹ ਕਿੱਥੋਂ ਦਾ ਹੈ?
ਨਹੀਂ, ਹਜੇ ਨਹੀਂ ਆਇਆ ਹੈਗਾ। ਬਸ ਇਹਨਾਂ ਨੂੰ ਪੈਸੇ ਮਿਲੇ ਹੈ ਤੇ ਇਹਨਾਂ ਨੇ ਜੋ ਅੱਗੇ ਪੇਮੈਂਟ ਕੀਤੀ ਹੈਗੀ, ਉਹ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਪਤਾ ਲੱਗ ਸਕਦਾ ਹੈਗਾ।
ਡਾਕਟਰ ਸਾਹਿਬ, ਕੋਈ ਪੁਰਾਣਾ ਰਿਕਾਰਡ ਇਨਕਾ ਕੋਈ ਕ੍ਰਿਮੀਨਲ?
ਨਹੀਂ, ਹਜੇ ਤੱਕ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਇੱਕ ਤਾਂ 17 ਸਾਲ ਕੁਝ ਮਹੀਨੇ ਦੇ ਇੱਕ ਦੀ ਏਜ ਹੈਗੀ ਤੇ ਦੂਜਾ ਪਰਸਨ ਇੱਕ 21 ਸਾਲ ਦਾ ਹੈਗਾ ਤੇ ਦੋਨੋਂ ਹੀ ਨਿਹੰਗ ਸਿੱਖ ਹੈ ਤੇ ਇੱਕ ਡੇਰਾ ਅੰਮ੍ਰਿਤਸਰ ਦੇ ਨੇੜੇ ਇੱਕ ਡੇਰਾ ਹੈਗਾ, ਉੱਥੇ ਘੋੜਿਆਂ ਦੇ ਸਾਂਭ ਕਰਨ ਵਾਸਤੇ ਉੱਥੇ ਆਪਣਾ ਉਹ ਦੇਖ ਰੇਖ ਕਰ ਰਹੇ ਸੀਗੇ ਤੇ ਕੋਈ ਕ੍ਰਿਮੀਨਲ ਹਿਸਟਰੀ ਐਜ਼ ਸੱਚ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ।
ਪੇਮੈਂਟ ਮੋਡ ਕੀ ਸੀ ਇਹਨਾਂ ਦਾ, ਜਿਹੜਾ ਕੈਸ਼ ਦਿੱਤਾ ਗਿਆ ਸੀ?
ਇਹ ਲੈ ਕੇ ਕੈਸ਼ ਲੈ ਕੇ ਗਏ ਸੀਗੇ, ਬਟ ਜਿਹੜਾ ਕਿ ਉੱਥੇ ਖਰੀਦ ਇਹਨਾਂ ਨੇ ਕੀਤੀ ਹੈ ਮੇਰਠ ਤੋਂ, ਉੱਥੇ ਇਹਨਾਂ ਨੇ ਕੁਝ ਪੇਮੈਂਟ UPI ਰਾਹੀਂ ਵੀ ਕੀਤੀ ਹੈ। ਤੋ ਜਿਸ ਤੋਂ ਬਾਏ ਕੀਤਾ ਹੈਗਾ ਔਰ ਜਿਹਨੇ ਖਰੀਦ ਕਰਾਈ ਹੈ, ਉਹ ਦੋਨੋਂ ਪਰਸਨ ਮਿਲ ਜਾਏਂਗੇ ਤਾਂ ਪੂਰਾ ਦਾ ਪੂਰਾ ਜੋ ਇਹ ਇਲੀਗਲ ਵੈਪਨ ਦੀ ਸਮਗਲਿੰਗ ਵਾਲਾ ਇੱਕ ਨੈਟਵਰਕ ਹੈਗਾ, ਉਹ ਪਤਾ ਲੱਗ ਜਾਏਗਾ।
ਕਿੰਨੇ ਦਿਨ ਦਾ ਰਿਮਾਂਡ?
ਇੱਕ ਆਕਾਸ਼ਦੀਪ ਦਾ ਸਾਡੇ ਕੋਲ ਇੱਕ ਦਿਨ ਦਾ ਰਿਮਾਂਡ ਮਿਲਿਆ। ਅੱਜ ਉਹਨੂੰ ਪੇਸ਼ ਕਰਾਇਆ ਗਿਆ ਸੀਗਾ ਤੇ ਉਹਨੂੰ ਇਹ ਪੁਲਿਸ ਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਕਿਹੜੀ ਨਿਹੰਗ ਜਥੇਬੰਦੀ ਨਾਲ ਸੰਬੰਧ ਰੱਖਦੇ ਆ?
ਉਹ ਅਸੀਂ ਬਾਅਦ ਚ ਸ਼ੇਅਰ ਕਰਦੇ ਕਿਉਂਕਿ ਪਰਸਨਲ ਯੂਜ਼ ਦੇ ਲਈ ਲਾਏ ਸੀਗੇ ਤੇ ਜਥੇਬੰਦੀ ਦਾ ਐਜ਼ ਸੱਚ ਕੋਈ ਇਹਦੇ ਵਿੱਚ ਰੋਲ ਨਹੀਂ ਹੈਗਾ।